ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਇਨਸਾਨ ਦੇ ਜੀਵਨ ਦੇ ਵਿੱਚ ਬਾਬਾ ਜੀ, ਜ਼ਿੰਦਗੀ ਦੇ ਵਿੱਚ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਸਵਾਲ ਉੱਭਰਦੇ ਨੇ ਜੋ ਇਨਸਾਨ ਨੂੰ ਪਰੇਸ਼ਾਨ ਕਰਦੇ ਆ, ਹੈਰਾਨ ਵੀ ਕਰਦੇ ਆ ਕਿ ਕੀ ਸਾਡਾ ਜਿਹੜਾ ਮੁਕੱਦਰ ਹੈ, ਜਿਹੜੀ ਸਾਡੀ ਰਿਜ਼ਕ ਹੈ ਜਾਂ ਜਿਹੜਾ ਸਾਡਾ ਨਸੀਬ ਹੈ, ਕੀ ਉਹ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਜਾਂ ਫਿਰ ਜੋ ਸਾਡੇ ਕਰਮ ਹੈ ਇਹ ਉਹਨਾਂ ਦਾ ਨਤੀਜਾ ਹੁੰਦਾ ਹੈ? ਕਿਉਂਕਿ ਜੇ ਦੇਖਿਆ ਜਾਵੇ ਕਈ ਵਾਰੀ ਬੰਦਾ ਦੇਖਦਾ ਕਿ ਯਾਰ ਇੱਕ ਇਨਸਾਨ ਹੈ, ਉਹਨੇ ਕੋਈ ਬਹੁਤੀ ਮਿਹਨਤ ਨਹੀਂ ਕੀਤੀ ਹੁੰਦੀ, ਉਹਨੇ ਕੋਈ ਬਹੁਤੀ ਮਿਹਨਤ ਨਹੀਂ ਕੀਤੀ ਹੁੰਦੀ, ਪਰ ਬੜੀ ਉਹਨੂੰ ਸਫਲਤਾ ਮਿਲ ਜਾਂਦੀ, ਉਹਦੇ ਕੋਲ ਸਾਰਾ ਕੁਝ ਹੁੰਦਾ ਹੈ। ਤੇ ਇੱਕ ਪਾਸੇ ਕਈ ਵਾਰੀ ਇੱਦਾਂ ਵੀ ਦੇਖਣ ਨੂੰ ਮਿਲਦਾ ਹੈ ਕਿ ਇੱਕ ਬੜਾ ਮਿਹਨਤੀ ਇਨਸਾਨ ਹੈ ਯਾਰ, ਪਰ ਉਹਦਾ ਵਕਤ ਜਿਹੜਾ ਬੜਾ ਔਖਾ ਲੰਘ ਰਿਹਾ ਹੈ, ਉਹਨੂੰ ਜੂਝਣਾ ਪੈਂਦਾ ਜ਼ਿੰਦਗੀ 'ਚ। ਇਹੋ ਜਿਹੇ ਕਈ ਸਵਾਲ ਹੁੰਦੇ ਇਨਸਾਨ ਦੇ ਮਨ ਦੇ ਵਿੱਚ। ਕਈ ਵਾਰ ਵਕਤ ਐਸਾ ਆ ਜਾਂਦਾ ਹੈ ਔਰ ਜਿਹਦੇ ਨਾਲ ਇਨਸਾਨ ਨੂੰ ਚਿੰਤਾ ਵੀ ਹੁੰਦੀ ਹੈ। ਸੋ ਇੱਥੇ ਇਹੀ ਗੱਲ ਕਰਾਂਗੇ ਕਿ ਕੀ ਆਖਰ ਸੱਚ ਕੀ ਹੈ, ਕਿ ਕਰਮਾਂ ਨਾਲ ਭਾਗ ਬਦਲੇ ਜਾ ਸਕਦੇ ਹੈ ਕਿ ਜੋ ਹੋਣਾ ਹੈ ਉਹ ਹੋ ਕੇ ਹੀ ਰਹਿਣਾ ਹੈ। ਜ਼ਰਾ ਗੌਰ ਕਰਨਾ। ਸੋ ਅੱਜ ਇੱਕ ਇਹ ਕਹਾਣੀ ਹੈ, ਇੱਕ ਫਕੀਰ ਨੂੰ ਜਦੋਂ ਇਹ ਸਵਾਲ ਪੁੱਛੇ ਤਾਂ ਜ਼ਰਾ ਗੌਰ ਕਰਨਾ, ਹੋ ਸਕਦਾ ਹੈ ਇਸ ਵੀਡੀਓ ਦੇ ਅੰਤ ਤੱਕ ਜਿਹੜੇ ਇਹੋ ਜਿਹੇ ਸਵਾਲ ਹੈ ਉਹਨਾਂ ਦਾ ਤੁਹਾਨੂੰ ਜਵਾਬ ਮਿਲ ਜਾਵੇ ਬਾਬਾ ਜੀ। ਕਿ ਬੜੇ ਸਮੇਂ ਪਹਿਲੇ ਨਾ ਇੱਕ ਰਾਜ ਹੁੰਦਾ ਸੀ, ਰਾਜੇ ਹੁੰਦਾ ਸੀ, ਜਿੱਦਾਂ ਇੱਕ ਸਟੇਟ ਕਹਿ ਲਓ, ਤਾਂ ਰਾਜੇ ਸੀ, ਉਹਦਾ ਰਾਜਾ ਸੀ ਜਿਹਦਾ ਨਾਮ ਸੀ ਕਰਮਪਾਲ। ਬੜਾ ਹੀ ਨਿਆਂ ਵਾਲਾ ਰਾਜਾ ਸੀਗਾ, ਅਨਿਆਏ ਨਹੀਂ ਸੀ ਹੋਣ ਦਿੰਦਾ ਕਿਸੇ ਤੇ, ਧਰਮ ਨੂੰ ਮੰਨਣ ਵਾਲਾ ਸੀ ਔਰ ਧਾਰਮਿਕ ਕੰਮਾਂ ਨੂੰ ਕਰਨ ਵਾਲਾ ਸੀ। ਰਾਜੇ ਦੇ ਆਪਣੇ ਰਾਜ ਵਿੱਚ ਸੁੱਖ ਤੇ ਸਮਰਿੱਧੀ ਲਿਆਉਣ ਲਈ ਨਾ ਉਹਨੇ ਕਠਿਨ ਮਿਹਨਤ ਕੀਤੀ ਬਾਬਾ ਜੀ, ਜ਼ਰਾ ਗੌਰ ਕਰਨਾ, ਉਹਨੇ ਬੜੀ ਮਿਹਨਤ ਕੀਤੀ। ਤਾਂ ਉਸਦਾ ਇੱਕ ਹੀ ਉਦੇਸ਼ ਸੀ ਕਿ ਆਪਣੀ ਪ੍ਰਜਾ ਹੈ ਨਾ ਜਿਹੜੀ, ਉਹਨਾਂ ਦੀ ਜ਼ਿੰਦਗੀ ਨੂੰ ਸ਼ਾਂਤਮਈ ਤੇ ਖੁਸ਼ਹਾਲ ਬਣਾਉਣਾ। ਪਰ ਉਹ ਜਿੰਨੀ ਕੋਸ਼ਿਸ਼ ਕਰਦਾ ਨਾ, ਉਨੀ ਵਾਰ ਜੀਵਨ ਦੀਆਂ ਜਿਹੜੀਆਂ ਹੈ ਜ਼ਿੰਦਗੀ ਦੀਆਂ ਅਣਸੁਲਝੀਆਂ ਨਸੀਬ ਦੀਆਂ ਖੇਡਾਂ ਨਾ ਵੇਖ ਕੇ ਨਾ ਉਹ ਪਰੇਸ਼ਾਨ ਹੋ ਜਾਂਦਾ।
ਤੇ ਰਾਜੇ ਨੇ ਨਾ ਆਪਣੇ ਰਾਜ ਵਿੱਚ ਕਈ ਵਾਰ ਦੇਖਿਆ ਕਿ ਕੁਝ ਲੋਕ ਬੜੇ ਹੀ ਜਿਹੜੀ ਜ਼ਿਆਦਾ ਮਿਹਨਤ ਕਰ ਰਹੇ ਹੈ, ਚੰਗੇ ਕਰਮ ਕਰਨ ਦੇ ਬਾਵਜੂਦ ਵੀ, ਮਤਲਬ ਉਹ ਮਿਹਨਤ ਵੀ ਕਰ ਰਹੇ ਹੈ, ਚੰਗੇ ਕਰਮ ਵੀ ਕਰ ਰਹੇ ਹੈ, ਪਰ ਉਹਦੇ ਬਾਵਜੂਦ ਵੀ ਉਹ ਦੁਖੀ ਤੇ ਕਸ਼ਟ ਵਿੱਚ ਰਹਿੰਦੇ ਨੇ। ਜਦ ਕਿ ਕੁਝ ਲੋਕ ਜਿਹੜੇ ਆ ਉਹ ਬਿਨਾਂ ਕਿਸੇ ਕੋਸ਼ਿਸ਼ ਦੇ ਸੁਖੀ ਜ਼ਿੰਦਗੀ ਜੀ ਰਹੇ ਆ। ਹੁਣ ਰਾਜਾ ਸੀ, ਰਾਜਾ ਨੇ ਜਦੋਂ ਆਪਣੀ ਪ੍ਰਜਾ ਨੂੰ ਦੇਖਣਾ ਤਾਂ ਇਹੋ ਜਿਹੇ ਹਾਲਾਤ ਦੇਖਣੇ ਕਈ ਵਾਰੀ ਉਹਨੇ, ਤਾਂ ਉਹਦੇ ਮਨ ਦੇ ਵਿੱਚ ਇੱਕ ਸ਼ੰਕਾ ਪੈਦਾ ਹੋ ਗਈ ਬਾਬਾ ਜੀ। ਔਰ ਜਿੱਥੇ ਸ਼ੰਕਾ ਆ ਜਾਵੇ ਨਾ, ਉੱਥੇ ਰੌਲਾ ਪੈਂਦਾ ਹੀ ਪੈਂਦਾ ਬਾਬਾ ਜੀ। ਹੁਣ ਸ਼ੰਕਾ ਪੈਦਾ ਹੋ ਗਈ ਕਿ ਪਤਾ ਨਹੀਂ ਇਹ ਜਿਹੜਾ ਲੇਖਾ ਜੋਖਾ ਹੈ ਇਹ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਜਾਂ ਇਨਸਾਨ ਆਪਣੇ ਕਰਮਾਂ ਨਾਲ ਬਣਾਉਂਦਾ ਹੈ। ਤਾਂ ਰਾਜੇ ਦੇ ਮਨ ਦੇ ਵਿੱਚ ਜਿਹੜਾ ਹੈ ਇਹ ਸਵਾਲ ਬਾਰ-ਬਾਰ ਉੱਠਣਾ, ਤਾਂ ਉਹਦਾ ਮਨ ਜਿਹੜਾ ਸੀ ਇਸ ਸਵਾਲ ਦੇ ਵਿੱਚ ਉਲਝ ਗਿਆ ਬਾਬਾ ਜੀ। ਔਰ ਇਸ ਦਾ ਜਵਾਬ ਜਾਣਨ ਲਈ ਨਾ ਬੇਚੈਨ ਸੀ ਰਾਜਾ ਹੁਣ। ਤੇ ਰਾਜੇ ਨੇ ਨਾ ਆਪਣੇ ਦਰਬਾਰ ਦੇ ਸਾਰੇ ਜਿੰਨੇ ਗਿਆਨੀ ਲੋਕ ਸੀ, ਜਿੰਨੇ ਵਿਦਵਾਨ ਲੋਕ ਸੀ, ਪੰਡਤ ਲੋਕ ਸੀ, ਉਹਨਾਂ ਕੋਲ ਇਹ ਸਵਾਲ ਦਾ ਜਵਾਬ ਲੈਣ ਦੀ ਕੋਸ਼ਿਸ਼ ਕੀਤੀ, ਪਰ ਸਾਰਿਆਂ ਨੇ ਆਪਣੇ ਆਪਣੇ ਹਿਸਾਬ ਨਾਲ ਦੱਸਿਆ, ਪਰ ਕੋਈ ਤਸੱਲੀ ਜਿਹੀ ਨਹੀਂ ਬਣੀ, ਮਤਲਬ ਰਾਜੇ ਨੂੰ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਤਾਂ ਦਰਬਾਰ ਦੇ ਨਾ ਇੱਕ ਪੁਰਾਣਾ ਮੰਤਰੀ ਸੀ ਬਜ਼ੁਰਗ, ਉਹਨੇ ਸੁਝਾਅ ਦਿੱਤਾ ਕਿ ਮਹਾਰਾਜ, ਕਿ ਸਾਡੇ ਰਾਜ ਦੇ ਬਾਹਰ ਨਾ ਇੱਕ ਪੁਰਾਣਾ ਕੁਟੀਆ ਹੈ, ਕੁੱਲੀ ਹੈ, ਜਿੱਥੇ ਇੱਕ ਫਕੀਰ ਰਹਿੰਦੇ ਨੇ, ਜਿੱਥੇ ਇੱਕ ਫਕੀਰ ਰਹਿੰਦੇ ਨੇ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਜੀਵਨ ਦੇ ਜਿਹੜੇ ਹੈ ਜ਼ਿੰਦਗੀ ਦੇ ਸਾਰੇ ਰਹੱਸ ਹੈ ਨਾ ਜਿਹੜੇ, ਉਹ ਜਾਣ ਲਏ ਹੈ। ਕਿਉਂਕਿ ਫਕੀਰਾਂ ਨੂੰ ਰਹੱਸ ਪਤਾ ਹੁੰਦਾ। ਕਹਿੰਦੇ ਨਾ, ਹਰ ਮੁਸ਼ਕਲ ਦੀ ਕੁੰਜੀ ਯਾਰੋ ਹੱਥ ਫਕੀਰਾਂ ਆਈ, ਹੱਥ ਮੁਰਸ਼ਦ ਦੇ ਆਈ। ਤੇ ਮੁਰਸ਼ਦ ਕਰਨ ਨਜ਼ਰ ਜਿਸ ਵੇਲੇ ਤਾਂ ਥੋੜ ਨਾ ਰਹਿੰਦੀ ਕਾਈ। ਤਾਂ ਉਹਨਾਂ ਕੋਲ ਹਰ ਸਵਾਲ ਦਾ ਜਵਾਬ ਹੁੰਦਾ ਫਕੀਰਾਂ ਕੋਲ। ਤਾਂ ਕਹਿੰਦਾ ਵੀ ਮੈਨੂੰ ਇਦਾਂ ਹੀ ਲੱਗਦਾ ਕਿ ਤੁਹਾਡੇ ਜਿਹੜੇ ਇਸ ਸਵਾਲ ਦਾ ਜਵਾਬ ਹੈ ਨਾ, ਤੁਹਾਨੂੰ ਉਹਨਾਂ ਫਕੀਰਾਂ ਕੋਲੋਂ ਹੀ ਮਿਲੇਗਾ ਜਾ ਕੇ। ਹੁਣ ਰਾਜੇ ਨੇ ਕਿਹਾ ਵੀ ਚਲੋ ਠੀਕ ਹੈ। ਉਹਨੇ ਕੁਝ ਆਪਣੇ ਸੇਵਕਾਂ ਨੂੰ ਤੇ ਕੁਝ ਮੰਤਰੀਆਂ ਨੂੰ ਨਾਲ ਲਿਆ ਤੇ ਉਹਨਾਂ ਫਕੀਰਾਂ ਦੇ ਜਿੱਥੇ ਉਹ ਰਹਿੰਦੇ ਸੀ ਉਹਨਾਂ ਵੱਲ ਨੂੰ ਰਵਾਨਾ ਹੋ ਗਿਆ। ਫਕੀਰਾਂ ਦਾ ਜਿਹੜਾ ਉਹ ਸੀਗਾ ਨਾ, ਉਹਨਾਂ ਦੀ ਕੁਟੀਆ ਸੀ ਜਿਹੜੀ, ਆਸ਼ਰਮ ਸੀ ਜਾਂ ਕਹਿ ਲਓ ਵੀ ਜਿੱਥੇ ਰਹਿੰਦੇ ਸੀ, ਉਹ ਡੇਰਾ ਲਾਇਆ ਸੀ ਉਹਨਾਂ ਨੇ, ਉਹ ਜੰਗਲ ਵਿੱਚ ਸੀ, ਜਿੱਥੇ ਕਿ ਸ਼ਾਂਤੀ ਤੇ ਸੁਹਾਨੇ ਪਲ ਦਾ ਮਾਹੌਲ ਸੀ। ਜਦ ਰਾਜਾ ਉੱਥੇ ਪਹੁੰਚਿਆ ਨਾ ਉਹਨਾਂ ਦੇ ਕੋਲ, ਉਹ ਦਰਬਾਰ ਦੇ ਜਦੋਂ ਬਾਹਰ ਪਹੁੰਚਿਆ ਜਾਂ ਉਹ ਕੁਟੀਆ ਦੇ ਬਾਹਰ ਪਹੁੰਚਿਆ, ਤਾਂ ਉਹਨੇ ਦੇਖਿਆ ਕਿ ਉੱਥੇ ਅਨੇਕਾਂ ਹੀ ਲੋਕ ਉਹਨਾਂ ਫਕੀਰਾਂ ਦੇ ਦਰਸ਼ਨ ਲਈ ਆਏ ਹੋਏ ਆ।
ਤਾਂ ਸਭ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਜਿਹੀ ਚਮਕ ਸੀ। ਰਾਜੇ ਨੇ ਵੀ ਉਹਨਾਂ ਫਕੀਰਾਂ ਨੂੰ ਪ੍ਰਣਾਮ ਕੀਤਾ, ਸਲਾਮ ਕੀਤਾ ਤੇ ਆਪਣੀ ਸ਼ੰਕਾ ਜਿਹੜੀ ਹੈ ਨਾ ਉਹਨਾਂ ਦੇ ਸਾਹਮਣੇ ਰੱਖੀ। ਰਾਜੇ ਨੇ ਨਿਮਰਤਾ ਨਾਲ ਕਿਹਾ, ਕਹਿੰਦਾ ਜੀ ਮਹਾਰਾਜ ਗੁਰੂਦੇਵ, ਕਿ ਮੇਰੇ ਮਨ ਵਿੱਚ ਇੱਕ ਡੂੰਘਾ ਪ੍ਰਸ਼ਨ ਹੈ, ਸਵਾਲ ਹੈ ਕਿ ਮਹਾਰਾਜ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਭਾਗਾਂ ਦਾ ਲੇਖਾ ਜਿਹੜਾ ਹੈ ਕੌਣ ਲਿਖਦਾ ਹੈ? ਕੀ ਇਹ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਜਾਂ ਅਸੀਂ ਇਨਸਾਨ ਜਿਹੜੇ ਹਾਂ, ਅਸੀਂ ਜੋ ਬੰਦੇ ਹਾਂ, ਇਹ ਆਪਣੇ ਕਰਮਾਂ ਨਾਲ ਇਹਨੂੰ ਬਣਾ ਸਕਦੇ ਹਾਂ? ਤਾਂ ਉਹ ਫਕੀਰ ਹਲਕੀ ਜਿਹੀ ਮੁਸਕਾਨ ਨਾਲ ਬੋਲੇ, ਹੱਸੇ ਥੋੜ੍ਹਾ ਜਿਹਾ, ਬੋਲੇ, ਕਹਿੰਦੇ ਰਾਜਨ ਵੀ ਬਾਦਸ਼ਾਹ, ਇਹ ਸਵਾਲ ਬੜਾ ਮਹੱਤਵਪੂਰਨ ਹੈ ਤੇ ਇਹਦਾ ਜਵਾਬ ਪਾਉਣ ਲਈ ਨਾ ਜ਼ਿੰਦਗੀ ਦੇ ਤੇ ਕਰਮ ਦੇ ਡੂੰਘੇ ਜਿਹੜੇ ਅਰਥ ਨੇ ਨਾ, ਮੀਨਿੰਗ ਨੇ, ਉਹਨਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ। ਭਾਗਾਂ ਦਾ ਲੇਖਾ ਜਿਹੜਾ ਹੈ ਇਨਸਾਨ ਦੇ ਕਰਮਾਂ ਨਾਲ ਹੀ ਲਿਖਿਆ ਜਾਂਦਾ ਹੈ। ਜ਼ਰਾ ਗੌਰ ਕਰਨਾ ਬਾਬਾ ਜੀ ਕਿ ਭਾਗਾਂ ਦਾ ਲੇਖਾ ਜਿਹੜਾ ਹੈ ਉਹ ਇਨਸਾਨ ਦੇ ਕਰਮਾਂ ਨਾਲ ਹੀ ਲਿਖਿਆ ਜਾਂਦਾ ਹੈ। ਰਾਜਾ ਸ਼ਾਂਤੀ ਨਾਲ ਬੈਠਾ ਹੈ। ਤਾਂ ਉਹ ਫਕੀਰ ਕਹਿਣ ਲੱਗੇ ਵੀ ਇਹ ਤੇ ਤੈਨੂੰ ਮੈਂ ਦੱਸਤਾ ਕਿ ਜਿਹੜਾ ਭਾਗਾਂ ਦਾ ਲੇਖਾ ਹੈ ਉਹ ਇਨਸਾਨ ਦੇ ਕਰਮਾਂ ਨਾਲ ਹੀ ਲਿਖਿਆ ਜਾਂਦਾ ਹੈ, ਪਰ ਇਸ ਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਮੈਂ ਤੈਨੂੰ ਇੱਕ ਕਹਾਣੀ ਸੁਣਾਵਾਂਗਾ। ਇੱਕ ਕਹਾਣੀ ਜੋ ਕਿ ਤੇਰੇ ਸਵਾਲਾਂ ਦੇ ਜਵਾਬ ਦੇਵੇਗੀ। ਉਹ ਫਕੀਰ ਕਹਿਣ ਲੱਗੇ ਕਿ ਰਾਜਿਆ, ਇੱਕ ਪੁਰਾਣੀ ਕਹਾਣੀ ਹੈ ਕਿ ਇੱਕ ਗਰੀਬ ਬ੍ਰਾਹਮਣ ਸੀ ਤੇ ਇਹ ਬ੍ਰਾਹਮਣ ਬੜਾ ਹੀ ਇਮਾਨਦਾਰ ਤੇ ਸਾਧੂ ਬਿਰਤੀ ਵਾਲਾ, ਫਕੀਰੀ ਬਿਰਤੀ ਵਾਲਾ। ਉਹਨੇ ਆਪਣੀ ਜ਼ਿੰਦਗੀ ਭਰ ਤਪੱਸਿਆ, ਪੂਜਾ ਤੇ ਇਮਾਨਦਾਰੀ ਨਾਲ ਜਿਹੜਾ ਹੈ ਜੀਵਨ ਬਤੀਤ ਕੀਤਾ ਸੀ। ਯਾਨੀ ਕਿ ਹੁਣ ਤੱਕ ਜਿੰਨੀ ਜ਼ਿੰਦਗੀ ਗੁਜ਼ਰੀ ਚੰਗੀ ਗੁਜ਼ਰੀ, ਧਰਮ ਦੇ ਰਾਹ ਤੇ ਚੱਲ ਕੇ ਗੁਜ਼ਰੀ, ਅੱਛੇ ਕਰਮ ਦੇ ਰਾਹ ਤੇ ਚੱਲ ਕੇ ਗੁਜ਼ਰੀ ਜਿਹੜੀ। ਉਹਨੇ ਕਦੇ ਵੀ ਕਹਿੰਦੇ ਕਿਸੇ ਦਾ ਵੀ ਮਾੜਾ ਨਹੀਂ ਸੀ ਕੀਤਾ, ਕਦੇ ਕਿਸੇ ਦੇ ਲਈ ਵੀ ਆਪਣੇ ਦਿਲ ਦੇ ਵਿੱਚ ਕੋਈ ਵੈਰ ਵਿਰੋਧ, ਕੋਈ ਦਵੇਸ਼ ਨਹੀਂ ਰੱਖਿਆ ਤੇ ਹਮੇਸ਼ਾ ਧਰਮ ਦੇ ਰਾਹ ਤੇ ਚੱਲਦਾ ਸੀ। ਪਰ ਉਸ ਦੇ ਹਾਲਾਤ ਬੜੇ ਦੁਖਦਾਈ ਸੀ। ਉਹਦਾ ਪਰਿਵਾਰ ਬੜਾ ਗਰੀਬੀ ਜੀਵਨ ਜੀ ਰਿਹਾ ਸੀ ਤੇ ਬ੍ਰਾਹਮਣ ਨੇ ਸੋਚਿਆ ਕਿ ਮੈਂ ਸਾਰੀ ਜ਼ਿੰਦਗੀ ਭਰ ਚੰਗੇ ਕਰਮ ਕੀਤੇ ਨੇ, ਫਿਰ ਵੀ ਮੈਨੂੰ ਇੰਨਾ ਕਸ਼ਟ ਕਿਉਂ ਮਿਲ ਰਿਹਾ ਹੈ? ਕੀ ਇਹ ਮੇਰਾ ਭਾਗ ਹੈ? ਕੀ ਇਹ ਮੇਰਾ ਮੁਕੱਦਰ ਹੈ? ਇਹ ਮੇਰਾ ਕਿਸਮਤ ਹੈ ਜਿਹਨੂੰ ਮੈਂ ਬਦਲ ਨਹੀਂ ਸਕਦਾ? ਤਾਂ ਇੱਕ ਦਿਨ ਬ੍ਰਾਹਮਣ ਜਿਹੜਾ ਸੀ ਉਹ ਮੰਦਿਰ ਦੇ ਵਿੱਚ ਆਪਣੇ ਪਰਮਾਤਮਾ ਅੱਗੇ, ਆਪਣੇ ਰੱਬ ਅੱਗੇ ਪ੍ਰਾਰਥਨਾ ਕਰਨ ਲੱਗਾ। ਉਹਨੇ ਕਿਹਾ ਕਿ ਹੇ ਪ੍ਰਭੂ, ਮੈਂ ਹਮੇਸ਼ਾ ਤੁਹਾਡਾ ਨਾਮ ਲਿਆ, ਮੈਂ ਹਮੇਸ਼ਾ ਚੰਗੇ ਕਰਮ ਕੀਤੇ ਨੇ, ਫਿਰ ਵੀ ਮੇਰੀ ਹਾਲਤ ਇੰਨੀ ਮਾੜੀ ਕਿਉਂ ਹੈ? ਕੀ ਇਹ ਮੇਰਾ ਭਾਗ ਹੈ? ਕੀ ਮੇਰਾ ਭਾਗ ਕਦੇ ਬਦਲੇਗਾ ਨਹੀਂ? ਤਾਂ ਉਸੇ ਵਕਤ ਨਾ ਉਹ ਜਿੱਥੇ ਮੰਦਿਰ ਦੇ ਵਿੱਚ ਬੈਠਾ ਆਪਣੇ ਭਗਵਾਨ ਅੱਗੇ ਗੱਲਾਂ ਕਰ ਰਿਹਾ ਸੀ, ਤਾਂ ਮੰਦਿਰ ਦੇ ਵਿੱਚ ਹੀ ਨਾ ਇੱਕ ਸਾਧੂ ਬੈਠੇ ਹੋਏ, ਸੰਤ ਫਕੀਰ ਬੈਠੇ ਹੋਏ ਸੀ।
ਤੋ ਜਿੱਦਾਂ ਰੱਬ ਨੇ ਜਿਵੇਂ ਕਹਿੰਦੇ ਵੀ ਬ੍ਰਾਹਮਣ ਦੀ ਸੁਣ ਲਈ ਹੋਵੇ, ਤਾਂ ਉੱਥੇ ਖੜ੍ਹੇ ਬ੍ਰਾਹਮਣ ਦੀ ਪ੍ਰਾਰਥਨਾ ਸੁਣ ਕੇ ਨਾ, ਪੂਜਾ ਸੁਣ ਕੇ ਸਾਧੂ ਜਿਹੜੇ ਸੀਗੇ ਉਹਨਾਂ ਨੇ ਬ੍ਰਾਹਮਣ ਨੂੰ ਪੁੱਛਿਆ ਕਿ ਤੂੰ ਇੰਨਾ ਦੁਖੀ ਕਿਉਂ ਹੈ, ਕਿ ਤੂੰ ਭਾਈ ਇੰਨਾ ਦੁਖੀ ਕਿਉਂ ਹੈ? ਬ੍ਰਾਹਮਣ ਨੇ ਸਾਧੂ ਨੂੰ ਨਾ ਆਪਣੀ ਸਾਰੀ ਕਹਾਣੀ ਦੱਸੀ। ਹੁਣ ਸਾਧੂ ਜਿਹੜੇ ਸੀ, ਉਹ ਫਕੀਰ ਜਿਹੜੇ ਸੀ, ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਸੀ। ਜ਼ਰਾ ਗੌਰ ਕਰਨਾ, ਕਿਉਂਕਿ ਮਾਇਆ ਸਾਧੂ ਦੇ ਪਿੱਛੇ ਹੁੰਦੀ ਹੈ, ਇਸ ਫਕੀਰ ਭੱਜੇ ਰੱਬ ਦੇ ਪਿੱਛੇ, ਤਾਂ ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਸੀ। ਸਾਧੂ ਨੇ ਜਦ ਹੀ ਬ੍ਰਾਹਮਣ ਦੇ ਸਿਰ ਤੇ ਆਪਣਾ ਹੱਥ ਰੱਖਿਆ ਨਾ, ਤਾਂ ਉਹਨੂੰ ਬੜੀ ਸ਼ਾਂਤੀ ਮਹਿਸੂਸ ਹੋਈ ਬਾਬਾ ਜੀ, ਉਹਨੂੰ ਸਕੂਨ ਮਹਿਸੂਸ ਹੋਇਆ। ਉਹਨੇ ਜਿੱਦਾਂ ਹੀ ਆਪਣੀ ਅੱਖਾਂ ਬੰਦ ਕੀਤੀਆਂ ਤਾਂ ਉਸ ਨੂੰ ਇੱਕ ਦ੍ਰਿਸ਼ਟਾਂਤ ਦਿਖਾਈ ਦਿੱਤਾ, ਯਾਨੀ ਕਿ ਇੱਕ ਦ੍ਰਿਸ਼ ਦਿਖਾਈ ਦਿੱਤਾ। ਉਹਨੇ ਦੇਖਿਆ, ਉਹਨੂੰ ਦਿਖਿਆ ਕੁਛ। ਜਦੋਂ ਇਹਨਾਂ ਨੇ ਤਾਂ ਸਿਰ ਤੇ ਹੱਥ ਰੱਖਿਆ ਫਕੀਰਾਂ ਨੇ, ਉਹਨੇ ਅੱਖਾਂ ਬੰਦ ਕੀਤੀਆਂ ਤਾਂ ਉਹਨੂੰ ਨਜ਼ਰ ਆਇਆ ਕਿ ਉਹਨੇ ਪਿਛਲੇ ਜਨਮ ਦੇ ਵਿੱਚ ਜਿਹੜੇ ਬੜੇ ਮਾੜੇ ਕਰਮ ਕੀਤੇ ਸੀ ਤੇ ਉਹਨਾਂ ਦਾ ਫਲ ਜਿਹੜਾ ਹੈ ਨਾ ਉਹ ਭੁਗਤਾਨ ਕਰ ਰਿਹਾ ਹੈ ਉਹ, ਕਿਉਂਕਿ ਜੋ ਕੀਤਾ ਹੈ, ਜੋ ਬੀਜਿਆ ਹੈ, ਉਹ ਵੱਢਣਾ ਪੈਣਾ ਹੈ। ਤੇ ਉਹਨੂੰ ਸਮਝ ਆਇਆ ਕਿ ਜਿਹੜੇ ਇਸ ਜਨਮ ਦੇ ਚੰਗੇ ਕਰਮ ਹੈ ਨਾ, ਉਹਦੇ ਕਰਨ ਨਾਲ ਅਗਲੇ ਜਨਮ ਵਿੱਚ ਉਹ ਸੁਖੀ ਤੇ ਸਮਰੱਥ ਹੋਵੇਗਾ। ਇਸ ਤੋਂ ਉਸਨੇ ਇਹ ਵੀ ਗਿਆਨ ਹੋਇਆ ਕਿ ਭਾਗ ਜਿਹੜਾ ਹੈ, ਮੁਕੱਦਰ ਜਿਹੜਾ ਹੈ, ਕਿਸਮਤ ਜਿਹੜਾ ਹੈ, ਉਹ ਕੋਈ ਇੱਕ ਜਗ੍ਹਾ ਸਥਿਰ ਨਹੀਂ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਸਥਾਈ ਨਹੀਂ ਹੈ। ਕਰਮਾਂ ਨਾਲ ਲਗਾਤਾਰ ਭਾਗ ਜਿਹੜਾ ਹੈ ਉਹ ਬਣਦਾ ਤੇ ਬਦਲਦਾ ਰਹਿੰਦਾ ਹੈ। ਉਹ ਫਕੀਰਾਂ ਨੇ ਕਿਹਾ ਕਿ ਰਾਜਨ, ਇੱਕ ਕਹਾਣੀ ਇਹ ਦੱਸਦੀ ਹੈ, ਇਹ ਕਹਾਣੀ ਜਿਹੜੀ ਹੈ ਇਹ ਦੱਸਦੀ ਹੈ ਕਿ ਹਰ ਵਿਅਕਤੀ ਦੇ ਕਰਮ ਹੀ ਉਸ ਦਾ ਭਾਗ ਬਣਦੇ ਨੇ। ਬ੍ਰਾਹਮਣ ਦੇ ਪਿਛਲੇ ਕਰਮਾਂ ਦੇ ਕਾਰਨ ਹੀ ਉਸ ਨੂੰ ਗਰੀਬੀ ਦਾ ਸਾਹਮਣਾ ਕਰਨਾ ਪਿਆ, ਪਰ ਉਸ ਦੇ ਮੌਜੂਦਾ ਜਿਹੜੇ ਚੰਗੇ ਕਰਮ ਹੈ ਨਾ, ਮੌਜੂਦਾ ਜਿਹੜੇ ਚੰਗੇ ਕਰਮ ਹੈ, ਉਸ ਦੇ ਆਉਣ ਵਾਲੇ ਜ਼ਿੰਦਗੀ ਨੂੰ ਜਿਹੜਾ ਹੈ ਉਹ ਰੁਸ਼ਨਾਈ ਕਰਨਗੇ। ਜ਼ਰਾ ਗੌਰ ਕਰਨਾ ਬਾਬਾ ਜੀ। ਇਸੇ ਲਈ ਉਹਨਾਂ ਫਰਮਾਇਆ, ਉਹ ਫਕੀਰ ਕਹਿੰਦੇ ਕਿ ਭਾਈ ਜਿਹੜਾ ਤੁਹਾਡੇ ਭਾਗਾਂ ਦਾ ਲੇਖਾ ਹੈ ਨਾ, ਇਹ ਕੋਈ ਹੋਰ ਨਹੀਂ ਲਿਖਦਾ। ਤੁਹਾਡੇ ਭਾਗ ਜਿਹੜੇ ਹੈ, ਤੁਹਾਡੇ ਮੁਕੱਦਰ ਜਿਹੜੇ ਹੈ, ਤੁਹਾਡੇ ਕਿਸਮਤ ਜਿਹੜੇ, ਕੋਈ ਹੋਰ ਨਹੀਂ ਲਿਖਦੇ, ਤੁਹਾਡੇ ਕਰਮ ਜੋ ਤੁਸੀਂ ਕਰਦੇ ਆ ਨਾ, ਉਹ ਲਿਖਦੇ ਆ। ਉਹਨਾਂ ਫਕੀਰਾਂ ਨੇ ਉਸ ਰਾਜੇ ਨੂੰ ਕਿਹਾ ਕਿ ਜੋ ਇਨਸਾਨ ਕਰਦਾ ਹੈ, ਉਹ ਕਰਮ ਜਿਹੜੇ ਹੈ ਉਹੀ ਸਾਡਾ ਅੱਗੇ ਕਿਸਮਤ ਬਣ ਜਾਂਦੀ, ਉਹੀ ਸਾਡੇ ਭਾਗ ਬਣ ਜਾਂਦੇ ਹੈ। ਸਾਡਾ ਭਾਗ ਜਿਹੜਾ ਹੈ ਕੋਈ ਹੋਰ ਨਹੀਂ ਲਿਖਦਾ, ਇਹ ਸਾਡੇ ਚੰਗੇ ਮਾੜੇ ਕਰਮਾਂ ਦਾ ਨਤੀਜਾ ਹੁੰਦਾ ਹੈ। ਅਸੀਂ ਆਪਣੇ ਕਰਮਾਂ ਨਾਲ ਹੀ ਆਪਣੇ ਭਵਿੱਖ ਦਾ, ਯਾਨੀ ਕਿ ਆਪਣੇ ਆਉਣ ਵਾਲੇ ਵਕਤ ਦਾ ਨਿਰਮਾਣ ਕਰਦੇ ਹਾਂ। ਤੇ ਭਾਗ ਜਿਹੜਾ ਹੈ ਉਹਨੂੰ ਬਦਲਣ ਦਾ ਇੱਕੋ ਇੱਕ ਤਰੀਕਾ ਹੈ। ਫਕੀਰਾਂ ਫਰਮਾਇਆ ਕਿ ਚੰਗੇ ਕਰਮ ਤੇ ਇਹ ਰਾਜ਼ ਹੈ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਬਾਬਾ ਜੀ। ਉਹ ਰਾਜੇ ਨੇ ਆਪਣਾ ਸੀਸ ਨਿਵਾਇਆ, ਉਹਨੇ ਸਲਾਮ ਪ੍ਰਣਾਮ ਕੀਤਾ ਤੇ ਕਿਹਾ, ਮਹਾਤਮਾ ਜੀ, ਤੁਹਾਡੇ ਆਸ਼ੀਰਵਾਦ ਨਾਲ ਮੈਂ ਕਰਮਾਂ ਦੀ ਜਿਹੜੀ ਮਹਾਨਤਾ ਹੈ ਨਾ, ਉਸ ਨੂੰ ਸਮਝ ਗਿਆ। ਇਸ ਲਈ ਜੇ ਜ਼ਿੰਦਗੀ ਦੇ ਵਿੱਚ ਕਸ਼ਟ ਹੈ, ਅੱਜ ਪਰੇਸ਼ਾਨੀ ਹੈ, ਤਾਂ ਉਹ ਵੀ ਕੋਈ ਸਾਡੇ ਹੀ ਕਰਮ ਹੈ ਬਾਬਾ ਜੀ। ਤੇ ਜੇ ਉਸ ਨੂੰ ਬਦਲਣਾ ਚਾਹੁੰਦੇ ਆ ਤਾਂ ਉਹ ਵੀ ਉਹ ਸੋਹਣੇ ਖੁਦਾ ਨੇ ਤੁਹਾਡੇ ਹੱਥ ਵਿੱਚ ਰੱਖਿਆ। ਉਹ ਕਹਿੰਦਾ ਤੂੰ ਨੇਕ ਕਰਮ ਕਰ, ਚੰਗੇ ਰਾਹ ਨੂੰ ਚੱਲ। ਤਾਂ ਹੀ ਤਾਂ ਸਾਧੂ ਸੰਤ ਫਕੀਰ ਮਹਾਤਮਾ ਜਿਹੜੇ ਹੁੰਦੇ ਨਾ, ਕਾਮਲ ਮੁਰਸ਼ਦ ਸੱਚੇ ਜਿਹੜੇ ਫਕੀਰ ਹੁੰਦੇ, ਉਹ ਕਹਿੰਦੇ ਵੀ ਤੂੰ ਰੱਬ ਦਾ ਨਾਂ ਲਿਆ ਕਰ, ਕਿਉਂਕਿ ਜਿਹੜੇ ਮਾਲਕ ਦਾ ਨਾਮ ਹੈ ਨਾ, ਫਕੀਰ ਲੋਕਾਂ ਫਰਮਾਇਆ, ਸੰਤ ਲੋਕਾਂ, ਕਿ ਜਿਹੜਾ ਰੱਬ ਦਾ ਨਾਮ ਹੈ ਨਾ, ਉਹਦਾ ਨਾਮ ਜਪ ਹੈ ਜਿਹੜਾ, ਉਹ ਸਾਡੇ ਕਈ ਕਰੋੜਾਂ ਜਿਹੜੇ ਆਪਾਂ ਮਾੜੇ ਕਰਮ ਕੀਤੇ ਨੇ, ਉਹਨੂੰ ਵੀ ਨਾਸ਼ ਕਰਕੇ ਰੱਖ ਦਿੰਦਾ, ਉਹਨੂੰ ਵੀ ਸਰਵਨਾਸ਼ ਹੋ ਜਾਂਦਾ, ਉਹਨਾਂ ਨਸ਼ਟ ਹੋ ਜਾਂਦੇ ਉਹ ਮਾੜੇ ਕਰਮ ਵੀ, ਨਾਲ ਨਾਲ ਫਲ ਭੋਗੀ ਜਾਂਦਾ ਹੈ ਬੰਦਾ। ਸੋ ਇਸ ਲਈ ਕਿ ਕਈ ਵਾਰੀ ਹੁਣ ਆਪਾਂ ਚੰਗਾ ਕਰਮ ਕਰ ਰਹੇ ਹਾਂ, ਪਰ ਸਾਡੇ ਜਿਹੜੇ ਹਾਲਾਤ ਹੁੰਦੇ ਆ, ਸਾਡੇ ਜਿਹੜੇ ਪੁਰਾਣੇ ਕਰਮ ਹੁੰਦੇ ਆ, ਉਹ ਸਾਨੂੰ ਪਰੇਸ਼ਾਨ ਕਰਦੇ ਆ ਬਾਬਾ ਜੀ। ਪਰ ਜਿਹੜਾ ਬੀਜ ਆਪਾਂ ਹੁਣ ਬੋ ਰਹੇ ਆ ਨਾ, ਨੇਕੀ ਦਾ, ਚੰਗੇ ਕਰਮਾਂ ਦਾ, ਉਹ ਅੱਗੇ ਜਾ ਕੇ ਦਰਖਤ ਬਣਨਾ ਹੈ, ਉਹ ਅੱਗੇ ਜਾ ਕੇ ਪੌਦਾ ਬਣਨਾ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਕਿਉਂਕਿ ਜੇ ਮਾੜੇ ਕਰਮਾਂ ਦਾ ਫਲ ਬੰਦੇ ਨੂੰ ਮਿਲਦਾ ਹੈ ਤੇ ਚੰਗੇ ਕਰਮਾਂ ਦਾ ਫਲ ਵੀ ਮਿਲੇਗਾ। ਸੋ ਇਸ ਲਈ ਕਦੇ ਵੀ, ਤਾਂ ਹੀ ਤਾਂ ਸਾਧੂ ਸੰਤਾਂ ਫਰਮਾਇਆ ਕਿ ਕਦੇ ਵੀ ਨਿਰਾਸ਼ ਨਹੀਂ ਹੋਣਾ ਜ਼ਿੰਦਗੀ 'ਚ, ਆਪਣੇ ਯਾਰ ਦਾ ਨਾਮ ਨਹੀਂ ਛੱਡਣਾ, ਆਪਣੇ ਮਾਲਕ ਨੂੰ ਯਾਦ ਰੱਖਣਾ ਹੈ। ਕਿਉਂਕਿ ਜਿਸ ਪਲ ਦੇਖੇ ਸੋਹਣਾ ਸਾਜਣ, ਰੰਕ ਕੋ ਰਾਜਾ ਬਣਾ ਡਾਲੇ। ਕਰਮ ਕਰਦੇ ਜਾਣਾ ਹੈ, ਕਰਮ ਕਰਦੇ ਜਾਣਾ ਹੈ। ਤਾਂ ਹੀ ਤਾਂ ਕਿਹਾ ਸੀ, ਨੇਕੀਆਂ ਕਰੀ ਜਾ ਤਾਂ ਉਹਨੂੰ ਇੱਕ ਪਾਸੇ ਰੱਖੀ ਜਾ, ਨੇਕੀਆਂ ਕਰੀ ਜਾ, ਉਹਨੂੰ ਇੱਕ ਪਾਸੇ ਰੱਖੀ ਜਾ, ਨੇਕੀਆਂ ਕਰ ਤਾਂ ਉਹਨੂੰ ਦਰਿਆ ਮੇਂ ਡਾਲ। ਕਹਿੰਦੇ ਨਾ ਕਿ ਤੂੰ ਆਪਣਾ ਕਰਮ ਕਰੀ ਚੱਲ, ਕਿਉਂਕਿ ਇਸ ਕਰਮ ਦਾ ਫਲ ਤੈਨੂੰ ਜ਼ਰੂਰ ਮਿਲੇਗਾ। ਇਹੀ ਸਾਧੂ ਸੰਤ ਫਕੀਰਾਂ ਦਾ ਕਹਿਣਾ ਹੈ। ਭਾਗ ਬਦਲਦੇ ਜ਼ਰੂਰ ਹੈ ਔਰ ਉਹਨੂੰ ਬਦਲਣ ਦੀ ਤਾਕਤ ਉਹ ਸੋਹਣੇ ਖੁਦਾ ਨੇ ਇਨਸਾਨ ਦੇ ਹੱਥ ਵਿੱਚ ਰੱਖੀ ਹੈ। ਹੁਣ ਜੇ ਅੱਜ ਵਕਤ ਮਾੜਾ ਚੱਲ ਰਿਹਾ ਹੈ ਤਾਂ ਬੰਦਾ ਨੇਕੀ ਕਰਨ ਲੱਗ ਪਵੇ ਤਾਂ ਕਹਿੰਦੇ ਆਉਣ ਵਾਲਾ ਵਕਤ ਚੰਗਾ ਹੋਵੇਗਾ। ਤੇ ਜੇ ਅੱਜ ਵਕਤ ਚੰਗਾ ਚੱਲ ਰਿਹਾ ਹੈ ਤੇ ਉਹਦਾ ਸ਼ੁਕਰ ਕਰੇ, ਨੇਕੀ ਦੇ ਰਾਹ ਤੇ ਚੱਲੇ, ਕਿਉਂਕਿ ਜੇ ਬੁਰਾਈ ਦੇ ਰਾਹ ਤੇ ਚੱਲਿਆ ਤਾਂ ਉਹ ਜਿਹੜਾ ਵਕਤ ਚੱਲ ਰਿਹਾ ਉਹ ਸਮਾਪਤ ਹੋ ਜਾਣਾ ਹੈ। ਔਰ ਸਾਈਂ ਜੀ ਤਾਂ ਇਹੀ ਕਹਿੰਦੇ ਵੀ ਜੋ ਕਰਮ ਹੈ ਭਾਈ ਉਹੀ ਧਰਮ ਹੈ। ਜੇ ਕਰਮ ਚੰਗਾ ਕਰੋਗੇ, ਧਰਮ ਦੇ ਨਾਲ ਜੁੜ ਜਾਓਗੇ, ਧਾਰਮਿਕ ਹੋ ਜਾਏਗਾ। ਤੇ ਜੇ ਮਾੜਾ ਕਰਮ ਕਰੋਗੇ, ਅਧਰਮੀ ਹੋ ਜਾਓਗੇ ਤੇ ਅਧਰਮ ਹੋ ਜਾਏਗਾ। ਸੋ ਇਸ ਲਈ ਬਾਬਾ ਜੀ ਕਦੇ ਨਿਰਾਸ਼ ਨਹੀਂ ਹੋਣਾ, ਆਪਣਾ ਕਰਮ, ਨੇਕ ਕਰਮ ਕਰਦੇ ਜਾਣਾ ਹੈ। ਜ਼ਿੰਦਗੀ ਅੱਜ ਨਹੀਂ ਤਾਂ ਕੱਲ੍ਹ ਬਦਲੇਗੀ ਜ਼ਰੂਰ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ।